ਕੌਣ ਇਨਵੋਲਵ?
ਇਹਦਾ ਹੀ ਰਾਤ ਸਾਨੂੰ 12:50 ਮਿੰਟ ਤੇ ਕਾਲ ਆਈ ਸੀ ਸਾਡੀ 112 ਜਿਹੜੀ ਆ ਐਮਰਜੈਂਸੀ ਰਿਸਪੌਂਸ ਸਿਸਟਮ ਤੇ ਚੌਂਕੀ ਇੰਚਾਰਜ ਤੇ ਐਸਐਚਓ ਸਾਹਿਬ ਨੂੰ। ਜਿਹੜਾ ਮਾਨਯੋਗ ਸਾਡੇ ਐਸਐਸਪੀ ਸਾਹਿਬ ਅਸ਼ਵਨੀ ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਹੈ ਸਾਡਾ, ਜਦੋਂ ਵੀ ਇੰਸੀਡੈਂਟ ਹੁੰਦਾ ਹੈ, ਉਹ ਇਮੀਡੀਏਟਲੀ ਜਿੰਨਾ ਟਾਈਮ ਲੱਗਦਾ ਜਾਣ ਲਈ, ਇਮੀਡੀਏਟਲੀ ਮੌਕੇ ਤੇ ਸਪੌਟ ਵਿਜ਼ਿਟ ਕਰਨ ਦੇ ਸਾਨੂੰ ਹਦਾਇਤਾਂ ਹੋਈਆਂ ਸੀ, ਜਿਹਦੇ ਤਹਿਤ ਚੱਲਦਿਆਂ ਜਦੋਂ ਕਾਲ ਆਈ ਆ, 7-8 ਮਿੰਟ ਬਾਅਦ ਹੀ ਸਾਡੇ ਚੌਂਕੀ ਇੰਚਾਰਜ ਤੇ ਸਾਡੀ ਈਆਰਬੀ ਜਿਹੜੀ ਪਾਰਟੀ ਆ, ਉਹ ਮੌਕੇ ਤੇ ਆ ਗਈ ਤੇ 2-3 ਮਿੰਟ ਬਾਅਦ ਐਸਐਚਓ ਸਾਹਿਬ ਮੌਕੇ ਤੇ ਆ ਗਏ ਸੀ। ਮੌਕੇ ਤੇ ਆ ਕੇ ਜਿਹੜਾ ਦੋਨਾਂ ਕਜ਼ਨ ਸੀ ਆਪਸ ਦੇ ਵਿੱਚ, ਰਿਸ਼ਪਾਲ ਸਿੰਘ ਤੇ ਚਮਕੌਰ ਸਿੰਘ, ਇਹਨਾਂ ਦਾ ਪਰਿਵਾਰਕ ਕਲੇਸ਼ ਵੀ ਸੀ। ਇਮੀਡੀਏਟਲੀ ਨਹੀਂ ਮੌਕੇ ਤੇ ਆ ਕੇ ਜਿਹੜਾ ਚਮਕੌਰ ਸਿੰਘ ਸੀ ਉਹਨੂੰ ਅਰੈਸਟ ਕੀਤਾ। ਚਮਕੌਰ ਸਿੰਘ ਨੂੰ ਰਾਉਂਡ ਅਪ ਕੀਤਾ। ਰਾਉਂਡ ਅਪ ਕਰਨ ਤੋਂ ਬਾਅਦ ਉਹਦੇ ਵੀ ਸੱਟ ਵੱਜੀ ਸੀ, ਉਹਨੂੰ ਹਸਪਤਾਲ ਦਾਖਲ ਕਰਾਇਆ। ਪਰਿਵਾਰ ਜਿਹੜਾ ਕੰਪਲੇਨੈਂਟ ਦਾ ਉਹ ਵੀ ਚੱਲਿਆ ਹੋਇਆ। ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ, ਪਰਚਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼।
ਦੋਵਾਂ ਦੀ ਲੜਾਈ ਕਿੱਦਾਂ ਹੋਈ ਸਰ? ਦੋਵੇਂ ਕਿੱਦਾਂ ਆਪਸ ਵਿੱਚ ਮਿਲੇ ਇੱਥੇ ਸਰ?
ਦੋਨਾਂ ਦੀ ਲੜਾਈ, ਜਿਹੜਾ ਰਿਸ਼ਪਾਲ ਸਿੰਘ ਇਹ ਲੁਧਿਆਣਾ ਸਾਈਡ ਤੋਂ ਬੱਦੀ ਜਾ ਰਿਹਾ ਸੀ, ਜਿਹੜਾ ਚਮਕੌਰ ਸਿੰਘ ਹੈ ਇਹ ਬੱਦੀ ਤੋਂ ਰਾਏਪੁਰ ਸਾਈਡ ਜਾ ਰਿਹਾ ਸੀ, ਲੁਧਿਆਣਾ ਸਾਈਡ। ਇਹ ਦੋਨਾਂ ਇੱਕ ਦੂਜੇ ਦੀ ਰੰਜਿਸ਼ਬਾਜੀ ਆਲਰੇਡੀ ਚੱਲ ਰਹੀ ਸੀ। ਜਦੋਂ ਉਹਨੇ ਰਿਸ਼ਪਾਲ ਸਿੰਘ ਨੇ ਦੇਖਿਆ, ਉਹਨੇ ਵੀ ਆਪਣੀ ਗੱਡੀ ਰੋਕ ਲਈ। ਦੋਨਾਂ ਨੇ ਝਗੜਨਾ ਸ਼ੁਰੂ ਕਰ ਦਿੱਤਾ। ਇੱਕ ਕੋਲ ਕਿਰਪਾਨ ਸੀ ਤੇ ਇੱਕ ਕੋਲ ਦਾਤਰ ਸੀ। ਝਗੜਾ ਹੋਣ ਦੇ ਬਾਅਦ ਜਿਹੜਾ ਇੰਜਰਡ ਹੋਇਆ ਰਿਸ਼ਪਾਲ ਸਿੰਘ ਦੀ ਜਿਹੜੀ ਆ, ਜਿਹੜਾ 52 ਇਅਰ ਓਲਡ ਦੀ ਡੈਥ ਹੋ ਗਈ ਹੈ। ਜਿਹੜਾ ਚਮਕੌਰ ਸਿੰਘ ਸੀ 36 ਇਅਰ ਓਲਡ, ਇਹ ਇੰਜਰਡ ਹੋਇਆ ਸੀ, ਜਿਹਨੂੰ ਹਸਪਤਾਲ ਦਾਖਲ ਕਰਾਇਆ ਸੀ।
ਇਹ ਕਿੱਥੋਂ ਦੇ ਰਹਿਣ ਵਾਲੇ ਦੋ ਜੀ, ਰਿਸ਼ਪਾਲ ਸਿੰਘ ਤੇ ਚਮਕੌਰ?
ਇਹ ਦੋਨੇ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਆ। ਇਹਦਾ ਜਿਹੜਾ ਚਮਕੌਰ ਸਿੰਘ ਦਾ ਪਿੰਡ ਸਠਿਆਲੇ ਦੇ ਵਿੱਚ ਪੈਂਦਾ, ਜਿਹੜਾ ਰਿਸ਼ਪਾਲ ਸਿੰਘ ਦਾ ਪਿੰਡ ਆ ਇਹਦਾ ਗਮਾਨਪੁਰ ਪੈਂਦਾ, ਮਜੀਠੇ ਜ਼ਿਲ੍ਹੇ ਵਿੱਚ।
ਕੀ ਨਾਮ ਹੈ ਸਰ?
ਮੇਰਾ ਡਾਕਟਰ ਹਿਤੇਸ਼ ਜੀ।
ਡਾਕਟਰ ਸਾਹਿਬ, ਇੱਕ ਰਾਤ ਡੈਡ ਬੋਡੀ ਆਈ ਹੈ, ਕੀ ਕੇਸ ਆ ਤੇ ਕਿੰਨੀ ਕੁ ਉਮਰ ਹੈ?
ਡੈੱਡ ਬੋਡੀ ਸਾਡੇ ਕੋਲ ਤਕਰੀਬਨ 4:10 ਤੇ ਆਈ ਸੀ ਸਵੇਰੇ ਜੀ, ਤੇ ਪੇਸ਼ੈਂਟ ਦਾ ਦੱਸਿਆ ਜਾ ਰਿਹਾ, ਜਿਵੇਂ ਪੁਲਿਸ ਨੇ ਸਾਨੂੰ ਦੱਸਿਆ ਹੈਗਾ ਵੀ ਮਰਡਰ ਦੀ ਦੱਸਿਆ ਗਿਆ ਵੀ ਮਰਡਰ ਹੋਇਆ ਹੈਗਾ, 4 ਸਾਹਿਬ ਦੇ ਕਰੀਬ ਦੱਸਿਆ ਗਿਆ।
ਕੀ ਨਾਮ?
ਤੇ ਨਾਮ ਰੁਸ਼ਪਾਕ ਸਿੰਘ ਹੈ ਜੀ, ਪਿਤਾ ਦਾ ਨਾਮ ਵੀਰ ਸਿੰਘ ਤੇ 40 ਕੁ ਸਾਲ ਦੇ ਤਕਰੀਬਨ ਉਮਰ ਹੈ।
ਕੀ ਲੱਗਦਾ ਕਿ ਇੰਜਰੀ ਕੋਈ ਬ੍ਰੌਡ ਡੈਡ ਹੈ ਇਸ ਤਰ੍ਹਾਂ ਦੀ?
ਸਾਡੇ ਕੋਲ ਤਾਂ ਬ੍ਰੌਡ ਡੈਡ ਹੀ ਆਇਆ ਸੀ, ਬਾਕੀ ਉਹਦਾ ਪੋਸਟਮਾਰਟਮ ਕੀਤਾ ਜਾਊਗਾ ਜੀ, ਜੋ ਵੀ ਇੰਜਰੀਜ਼ ਵਗੈਰਾ ਫਿਰ ਦੱਸਿਆ ਜਾਊਗਾ।
ਕੁਝ ਪਤਾ ਕਿਸੇ ਚੀਜ਼ ਨਾਲ ਮਾਰਿਆ, ਕਿਸ ਚੀਜ਼ ਨਾਲ ਮਾਰਿਆ?
ਇਹਦੇ ਬਾਰੇ ਹਜੇ ਕੋਈ ਕੁਝ ਨਹੀਂ ਕਿਹਾ ਜਾ ਸਕਦਾ।
ਕੋਈ ਹੋਰ ਵੀ ਇਹਦੇ ਨਾਲ?
ਇਹਦਾ ਐਂਟੀ ਪਾਰਟੀ ਕਹਿ ਸਕਦੇ ਆ ਜਿਹਦੇ ਨਾਲ ਹੋਇਆ ਬੇਸਿਕਲੀ, ਉਹ ਵੀ ਆਇਆ ਹੈਗਾ ਸਾਡੇ ਕੋਲ।
ਉਹਦਾ ਨਾਮ ਕੀ ਹੈ ਜੀ?
ਉਹਦਾ ਹੈਗਾ ਚਮਕੌਰ ਸਿੰਘ।
ਉਹਦੀ ਕਿੰਨੀ ਕੁ ਉਮਰ ਹੈ?
ਉਹਦੀ ਵੀ 37, 30 37 ਸਾਲ ਦੀ ਉਮਰ।
ਉਹਦੇ ਸੱਟਾਂ ਹੈਗੀਆਂ ਨੇ?
ਉਹਦੇ ਥੋੜੀ ਬਹੁਤੀ ਸੱਟਾਂ ਹੈਗੀਆਂ ਨੇ।
ਉਹ ਕੀ ਲੱਗਦਾ ਕਿਸ ਚੀਜ਼ ਨਾਲ ਮਾਰੇ?
ਉਹ ਬਾਕੀ ਅਸੀਂ ਉਹਦਾ ਮੈਡੀਕਲ ਲੀਗਲ ਪਾਰਟ ਉਹਦਾ ਕੀਤਾ ਹੈਗਾ, ਬਾਕੀ ਅਸੀਂ ਉਹਦੇ ਹਿਸਾਬ ਨਾਲ ਚੱਲਾਂਗੇ।
ਨਾਰਮਲ ਹੈ ਜਾਂ ਸੀਰੀਅਸ?
ਨਹੀਂ, ਲੱਗੀਆਂ ਤਾਂ ਹੈਗੀਆਂ ਸੱਟਾਂ ਉਹਦੇ।
ਠੀਕ ਹੈ।
ਕੀ ਰਿਸ਼ਤੇਦਾਰ ਵਗੈਰਾ ਨੇ ਜਾਂ ਕਿੱਦਾਂ, ਦੋਸਤ ਨੇ?
ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ।